ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਨੇ ਮੈਨੂੰ ਫੇਸਬੁੱਕ ਤੇ ਅਜੇ ਫੋਲੋ ਨਹੀਂ ਕੀਤਾ, ਜਲਦੀ ਜਲਦੀ ਕਰੋ, ਆਪਾਂ ਫਟਾਫਟ 1 ਲੱਖ ਵਿਊਅਰਸ ਜਿਹੜੇ ਨੇ ਬਣਾ ਲਈਏ। ਮੈਂ ਤੁਹਾਡੇ ਤੋਂ ਇੱਕ ਸੁਝਾਅ ਲੈਣਾ ਚਾਹੂੰਗੀ ਕਿ ਤੁਸੀਂ ਉਸ ਸੱਸ ਬਾਰੇ ਕੀ ਕਹਿਣਾ ਚਾਹੋਗੇ ਜਿਸ ਦੇ ਪੁੱਤਰ ਦੇ ਵਿਆਹ ਨੂੰ 6 ਮਹੀਨੇ ਹੋਏ ਆ, ਪਰ 2 ਮਹੀਨੇ ਪਹਿਲਾਂ ਉਸ ਦੇ ਪੁੱਤਰ ਦੇ ਸਹੁਰੇ ਦਾ ਐਕਸੀਡੈਂਟ ਨਾਲ ਡੈਥ ਹੋ ਗਈ ਔਰ ਹੁਣ ਸੱਸ ਰੋਜ਼ ਉਸ ਨੂੰ, ਨੂੰਹ ਨੂੰ ਸੁਣਾ ਰਹੀ ਹੈ ਕਿ ਤੇਰੇ ਪੇਕਿਓਂ ਅਜੇ ਦੀਵਾਲੀ ਨਹੀਂ ਆਈ, ਸਾਰੀਆਂ ਨੂੰਹਾਂ ਦੀ ਦੀਵਾਲੀ ਆ ਗਈ। ਉਸਨੇ ਹੌਲੀ ਜਿਹੀ ਕਿਹਾ, "ਮੰਮਾ, ਇਸ ਵਾਰੀ ਪਾਪਾ ਦੀ ਡੈਥ ਕਰਕੇ ਮੇਰੇ ਪੇਕੇ ਦੀਵਾਲੀ ਨਹੀਂ ਮਨਾ ਰਹੇ।" ਤੇ ਉਹ ਗੱਜ ਕੇ ਬੋਲੀ, "ਤੇਰੇ ਪੇਕੇ ਸੋਗ ਪਿਆ, ਮੇਰੇ ਘਰ ਤਾਂ ਨਹੀਂ। ਮੇਰੇ ਪੁੱਤਰ ਦੀ ਤਾਂ ਪਹਿਲੀ ਦੀਵਾਲੀ ਏ, ਇਹ ਦੀਵਾਲੀ ਦੁਬਾਰਾ ਤਾਂ ਨਹੀਂ ਆਣੀ। ਮੇਰੇ ਪੁੱਤਰ ਦੇ ਸਗਨ ਹੋਣੇ ਚਾਹੀਦੇ ਨੇ। ਉਹਨਾਂ ਨੂੰ ਫੋਨ ਕਰ, ਜਿੱਦਾਂ ਮਰਜ਼ੀ ਮੇਰੇ ਸਾਰੇ ਕਾਰ ਵਿਵਹਾਰ ਕਰ।" ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਸੱਸਾਂ ਦੇ ਦਿਲ ਵਿੱਚ ਆਪਣੀਆਂ ਨੂੰਹਾਂ ਵਾਸਤੇ ਕੋਈ ਰਹਿਮ, ਕੋਈ ਤਰਸ ਜਾਂ ਕੋਈ ਡਰ ਨਹੀਂ ਹੁੰਦਾ? ਚਾਰ ਚੀਜ਼ਾਂ ਲੈ ਕੇ ਉਸ ਦਾ ਕੀ ਬਣ ਜਾਏਗਾ? ਕੀ ਉਹ ਨੂੰਹ ਦੀਆਂ ਭਾਵਨਾਵਾਂ ਨੂੰ ਜਰਾ ਵੀ ਨਹੀਂ ਸਮਝਦੀ ਕਿ ਉਸ ਨੂੰਹ ਤੇ ਕੀ ਬੀਤ ਰਹੀ ਹੈ ਜਿਸ ਦੇ ਪਿਓ ਦੀ ਡੈਥ ਹੋ ਗਈ ਹੈ ਔਰ ਸੱਸ ਨੂੰ ਦੀਵਾਲੀਆਂ ਸੁੱਝ ਰਹੀਆਂ? ਜਰਾ ਇਹਦੇ ਬਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।